ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਠੀਕ ਠਾਕ ਹੋਵੋਗੇ, ਤੇ ਅਸੀਂ ਠੀਕ ਠਾਕ ਜੀ, ਵਧੀਆ। ਤੇ ਅੱਜ ਆਪਾਂ ਕਰਦੇ ਹਾਂ ਨਵਾਂ ਬਲੌਗ ਸ਼ੁਰੂ ਤੇ ਮਿਲਦੇ ਹਾਂ ਜੀ ਦਿਨੇ। ਜੋ ਜੋ ਵੀ ਕੰਮ ਕਰੇ ਜਾਂ ਕਿਤੇ ਗਏ, ਉਸ ਨੂੰ ਸਾਰਾ ਜ਼ਰੂਰ ਦਿਖਾਵਾਂਗੇ। ਤੇ ਤੁਸੀਂ ਸਾਡੇ ਬਲੌਗ ਨੂੰ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਹੁਣ ਮੈਂ ਕੱਟਦਾ ਸਬਜ਼ੀ। ਥੋੜੇ ਜਿਹੇ ਬਤਾਊਂ ਨੇ ਤੇ ਕੁਛ ਟਿੰਡੂਆਂ ਨੇ ਤੇ ਕੁਛ ਪਿਆਜ਼ ਪਾ ਲਾਂਗੇ ਤੇ ਸੁੱਕੀ ਸਬਜ਼ੀ ਬਣਾਵਾਂਗੇ। ਹੁਣ ਮੈਂ ਲੱਗਦਾ ਜੀ ਕੱਟਣ। ਲਓ ਜੀ, ਆਪਾਂ ਬਤਾਊਂ ਤੇ ਟਿੰਡੋ ਕੱਟ ਲਈ, ਰਹਿ ਗਏ ਇਕੱਲੇ ਪਿਆਜ਼। ਤੇ ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਸਬਜ਼ੀ ਬਣ ਗਈ ਸਾਡੀ ਉਦੋਂ। ਲਓ ਜੀ, ਅੱਜ ਫੇਰ ਮੈਂ ਚੱਲਿਆ, ਥੋੜਾ ਜਿਹਾ ਕੰਮ ਸੀ ਜ਼ਰੂਰੀ ਰਿਸ਼ਤੇਦਾਰੀ ਦੇ ਵਿੱਚ, ਥੋੜਾ ਜਿਹਾ ਸਮਾਨ ਸੀ ਫੜਾਉਣ ਵਾਲਾ, ਉਹ ਫੜਾਉਣ ਵਾਸਤੇ ਚੱਲਿਆਂਗਾ। ਤੇ ਬਸ ਆਪਾਂ ਘੰਟੇ ਡੇਢ ਘੰਟੇ ਚ ਮੁੜ ਆਵਾਂਗੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਹੁਣ ਮੈਂ ਹੈਗਾ ਤੇ ਰਾਸਤੇ 'ਚ, ਮਿਲਦੇ ਹਾਂ ਚਲੋ ਜਾ ਕੇ ਉੱਥੇ। ਲਓ ਜੀ, ਮੈਂ ਹੁਣ ਪਿਆ ਮੁੜ ਜਿੱਥੇ ਆਪਾਂ ਗਏ ਤੇ ਰਿਸ਼ਤੇਦਾਰੀ ਦੇ ਵਿੱਚ, ਤੇ ਹੁਣ ਮੈਂ ਮੁੜ ਪਿਆ ਘਰ ਨੂੰ। ਆਹ ਦੇਖੋ ਜੀ, ਕੋਠਾ ਕਿੰਨਾ ਵਧੀਆ ਬਣਿਆ ਹੋਇਆ ਇੱਧਰ ਖੇਤ ਦਾ। ਤੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ। ਤੇ ਰਾਸਤੇ 'ਚ ਇੱਕ ਜਗ੍ਹਾ ਹੈਗੀ ਜੀ, ਮੈਂ ਤੁਹਾਨੂੰ ਉਹ ਜ਼ਰੂਰ ਦਿਖਾਊਂਗਾ, ਤੇ ਬਹੁਤ ਸੋਹਣੀ ਬਣੀ ਹੋਈ ਹੈ, ਹੈ ਤਾਂ ਕੋਈ ਮੰਨਤ ਵਾਲੀ ਜਗ੍ਹਾ, ਤੇ ਉਹ ਆਪਾਂ ਦੇਖਾਂਗੇ ਜ਼ਰੂਰ, ਤੁਹਾਨੂੰ ਸਾਂਝੀ ਕਰੂੰ ਤੁਹਾਡੇ ਨਾਲ। ਇਹ ਆਹ ਜਗ੍ਹਾ ਕਿੰਨੀ ਸੋਹਣੀ ਬਣੀ ਹੋਈ ਹੈ। ਦੇਖੋ ਭੱਠੇ ਦੀ ਲੇਬਰ ਵਿਚਾਰੀ ਕਿੰਨੀ ਗਰਮੀ ਦੇ ਵਿੱਚ, ਕਿੰਨੀ ਧੁੱਪ ਦੇ ਵਿੱਚ ਕੰਮ ਕਰ ਰਹੇ ਹੈ ਨਾ। ਇਹ ਵੀ ਇੱਕ ਬਹੁਤ ਵੱਡਾ ਇਹਨਾਂ ਦਾ ਵਿਚਾਰਿਆਂ ਦਾ ਔਖਾ ਕੰਮ ਹੈ, ਮੁਸ਼ਕਲ। ਦੇਖੋ। ਕੋਈ ਮੱਕੀ ਕਿੰਨੀ ਸੋਹਣੀ ਲੱਗਦੀ ਹੈ, ਕਿੱਡੀ ਕਿੱਡੀ ਹੋ ਗਈ ਤੇ ਬਹੁਤ ਸੋਹਣੀ ਲੱਗਦੀ ਹੈ ਬੀਜੀ ਹੋਈ। ਦੇਖੋ ਜੀ।
ਲਓ ਜੀ, ਮੈਂ ਆ ਗਿਆ ਤੀ ਹੁਣ ਘਰੇ ਤੇ ਹੋ ਗਿਆ ਬਿਲਕੁਲ ਟੀਟ ਦੁਪਹਿਰਾ। ਅੱਜ ਫੇਰ ਸਾਰਾ ਦੁਪਹਿਰਾ ਸਿਰ ਉੱਤੋਂ ਦੀ ਗਿਆ ਤੇ ਚਲੋ ਕੰਮ ਤੇ ਜ਼ਰੂਰੀ ਜਾਣਾ ਪਿਆ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਜੀ ਕਮੈਂਟ ਕਰਨ ਵਾਲਿਆਂ ਦੇ ਨਾਮ ਅਨਾਉਂਸ। ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਇਆ ਜੀ ਬਬਲੂ ਸਿੰਘ। ਧੰਨਵਾਦ ਵੀਰੇ ਬਬਲੂ ਸਿੰਘ, ਤੁਸੀਂ ਪਹਿਲਾਂ ਵੀ ਬਹੁਤ ਕਮੈਂਟ ਕੀਤੇ ਨੇ ਤੇ ਹੁਣ ਕੁਝ ਦਿਨ ਤੁਸੀਂ ਗੈਰ ਹਾਜ਼ਰ ਰਹੇ, ਅੱਜ ਫੇਰ ਤੁਸੀਂ ਰਾਤ ਤੁਹਾਡਾ ਕਮੈਂਟ ਆਇਆ ਤੇ ਡੀਪੀ ਤੁਸੀਂ ਉਹਨਾਂ ਦੀ ਦੇਖ ਲਈ ਤੇ ਹੁਣ ਚੈੱਕ ਕਰੋ ਉਹਨਾਂ ਦਾ ਕਮੈਂਟ, ਬਹੁਤ ਸੋਹਣਾ ਕਮੈਂਟ ਕੀਤਾ ਹੈਗਾ। ਧੰਨਵਾਦ ਵੀਰੇ, ਤੁਸੀਂ ਮੇਰੇ ਬਲੌਗ ਯਾਦ ਦੇਖ ਯਾਦ ਕਰਦੇ ਹੋ, ਬਲੌਗ ਦੇਖਦੇ ਹੋ ਤੇ ਟਾਈਮ ਕੱਢ ਕੇ ਮੈਨੂੰ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਦੂਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਉਹਨਾਂ ਨੇ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। ਤੇ ਡੀਪੀ ਤੁਸੀਂ ਉਹਨਾਂ ਦੀ ਦੇਖ ਲਈ ਤੇ ਹੁਣ ਚੈੱਕ ਕਰੋ ਉਹਨਾਂ ਦਾ ਕਮੈਂਟ, ਬਹੁਤ ਸੋਹਣਾ ਕਮੈਂਟ ਕੀਤਾ ਵੀਰੇ ਨੇ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਤੀਸਰਾ ਕਮੈਂਟ ਆਏਗਾ ਜੀ ਆਪਾਂ ਨੂੰ ਭੈਣ ਪਰਮ ਗਰੇਵਾਲ ਦਾ। ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ। ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਸਾਡਾ ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜੇ ਨਹੀਂ ਕਰਦੇ ਉਹ ਵੀ ਕਰੋ ਜ਼ਰੂਰ, ਤੇ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋਗੇ। ਤੇ ਬਾਕੀ ਕਮੈਂਟ ਕਰਨ ਵਾਲਿਆਂ ਦਾ ਵੀ ਧੰਨਵਾਦ ਤੇ ਨਾ ਕਰਨ ਵਾਲਿਆਂ ਦਾ ਵੀ ਧੰਨਵਾਦ, ਜਿਹੜੇ ਬਲੌਗ ਦੇਖਦੇ ਨੇ ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਲਓ ਜੀ, ਅਸੀਂ ਗਿਆਂਗੇ ਹੁਣ ਸ਼ੇਰਪੁਰ। ਸ਼ੇਰਪੁਰ ਦੋ ਤਿੰਨ ਕੰਮ ਤੇ, ਇੱਕ ਤਾਂ ਕੱਪੜੇ ਸਿਉਣ ਵਾਲੀ ਮਸ਼ੀਨ ਦਾ ਪੈਰ ਖਰਾਬ ਸੀਗਾ ਤੇ ਕੁਛ ਦਵਾਈ ਦਵੂਈ ਵੀ ਲੈਣੀ ਤੇ ਤਾਂ ਕਰਕੇ ਅਸੀਂ ਗਏ ਹਾਂ ਸ਼ੇਰਪੁਰ ਹੁਣ। ਲਓ ਜੀ, ਅਸੀਂ ਹੁਣ ਆ ਗਏ ਸ਼ੇਰਪੁਰ ਤੋਂ ਘਰ ਤੇ ਹੁਣ ਅਸੀਂ ਜਾ ਰਹੇ ਹਾਂਗੇ ਕਾਤਰੋਂ ਨੂੰ। ਅੱਜ ਸਾਰਾ ਦਿਨ ਟੂਰਾਂ ਤੇ ਹੀ ਲੰਘ ਗਿਆ ਤੇ ਹੁਣ ਜਾਵਾਂਗੇ ਕਾਤਰੋਂ। ਹੁਣ ਅਸੀਂ ਪੀਂਦੇ ਹਾਂ ਪਹਿਲਾਂ ਜਲ ਜੀਰਾ ਘਰੇ ਤਿਆਰ ਕਰਕੇ ਲਿਆ। ਮੈਂ ਤਾਂ ਬੈਠਾਂਗਾ, ਬਾਹਲਾ ਨਾ ਪਾਈ, ਅਸੀਂ ਕੱਢਣਾ ਹੈ।
ਦੇਖ, ਪੀ ਲੇਗਾ?
ਹਾਂ ਹਾਂ, ਲੱਕੜਾ ਲੈ ਹੋਰ। ਦੇਖੋ ਜੀ, ਘਰੇ ਬਣਾਇਆ ਜਲ ਜੀਰਾ, ਛੋਟੇ ਛੋਟੇ ਕੱਪ।
ਚਾ ਬਸ ਬਸ ਬਸ, ਇਹਨੂੰ ਦੇ ਦੂੰ ਕੁਛ। ਨਹੀਂ ਨਹੀਂ ਪਿਆ ਸੀ ਮੈਨੂੰ ਮਹਾ ਇਹਦੀ ਬੀੜੀ ਲਾ ਦੇ।
ਇਹ ਨੇ ਸਾਡੇ ਦੂਜਾ ਭਾਬੀ ਤੇ ਭਾਈ, ਕੱਲ ਇੱਕ ਦਿਖਾਤੇ ਤੇ ਅੱਜ ਦੂਜੇ ਦਿਖਾਉਂਦੇ ਸਾਨੂੰ। ਝਾਕ ਲੈ ਤੂੰ ਵੀ। ਇਹਨਾਂ ਦੀ ਰਾਤ ਲੜਾਈ ਚੱਲਦੀ ਰਹਿੰਦੀ ਹੈ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਕਾਤਰੋਂ। ਕਾਤਰੋਂ ਅਸੀਂ ਆਇਆਂਗੇ ਜੀ ਦਵਾਈ ਲੈਣ। ਇੱਧਰ ਹੈਗੀ ਦਵਾਈਆਂ ਵਾਲੀ ਦੁਕਾਨ। ਇੱਥੇ ਆਏ ਅਸੀਂ ਮੂੰਗੀ ਵਾਸਤੇ, ਪੌਦ ਵਾਸਤੇ ਦਵਾਈ ਲੈਣ। ਤੇ ਗੁਰਦੁਆਰਾ ਟਿੱਬੀ ਸਾਹਿਬ। ਲਓ ਜੀ, ਆਪਾਂ ਇੱਥੇ ਹੀ ਕਰਦੇ ਹਾਂ ਅੱਜ ਬਲੌਗ the and ਕਾਤਰੋਂ ਦੇ ਵਿੱਚ ਹੀ, ਕਿਉਂਕਿ ਹੁਣ ਇੱਥੇ ਸਾਨੂੰ ਲੱਗ ਜਾਣਾ ਟਾਈਮ, ਫਿਰ ਘਰੇ ਜਾਂਦੇ ਨੂੰ ਕਵੇਲਾ ਹੋ ਜਾਣਾ, ਤਾਂ ਕਰਕੇ। ਵੈਸੇ ਹੁਣ ਦਿਨ ਤਾਂ ਸਿਪ ਚੱਲਿਆ ਬਿਲਕੁਲ, ਦੇਖ ਸਕਦੇ ਹੋ ਤੁਸੀਂ, ਦਿਨ ਸਿਪ ਚੱਲਿਆ ਹੈਗਾ ਤੇ ਜਾਂਦਿਆਂ ਨੂੰ ਹੋ ਜੂ ਕਵੇਲਾ, ਤਾਂ ਕਰਕੇ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰ ਦਿੰਦੇ ਹਾਂ ਤੇ ਮਿਲਾਂਗੇ ਜੀ ਕੱਲ੍ਹ ਨੂੰ ਹੁਣ ਨਵੇਂ ਬਲੌਗ ਦੇ ਵਿੱਚ ਸਵੇਰੇ। ਤੇ ਤੁਸੀਂ ਸਾਡੇ ਵੀਡੀਓ ਨੂੰ ਲਾਈਕ ਕਰਿਓ ਜਰੂਰ ਤੇ ਕਮੈਂਟ ਜਰੂਰ ਕਰਿਓ ਵੀ ਕਿਵੇਂ ਦੇ ਲੱਗਦੇ ਆ ਸਾਡੇ ਬਲੌਗ। ਤੇ ਮਿਲਦੇ ਹਾਂ ਜੀ ਫਿਰ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।